ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਵਿੱਚ ਤੇਰੇ।
ਬਾਬਾ ਜੀ ਜਿਹੜੀਆਂ ਵੀ ਇਹ ਸੇਵਾਵਾਂ ਕਰਦੇ ਹਨ, ਚੜ੍ਹਦੀ ਕਲਾ 'ਚ ਸੇਵਾਵਾਂ ਲੈਣ ਇਹਨਾਂ ਤੋਂ। ਬਹੁਤ ਹੀ ਪਿਆਰ ਵਾਲੀਆਂ ਰੂਹਾਂ, ਸਾਰਾ ਜਿੰਨਾ ਵੀ ਪਰਿਵਾਰ ਖਾਲਸਾ ਡੋਨੇਟ ਵਾਲੇ ਆ, ਸਾਰੇ ਜਿੱਥੇ ਵੀ ਲੋੜ ਪੈਂਦੀ ਹੈ, ਹਰ ਇੱਕ ਦੀ ਹੈਲਪ ਕਰਦੇ ਹਨ। ਬਾਬਾ ਜੀ ਇਸੇ ਤਰ੍ਹਾਂ ਇਹਨਾਂ ਵੀਰਾਂ ਤੋਂ ਸੇਵਾ ਲੈਂਦੇ ਹਨ। ਆਓ ਫਤਿਹ ਦਾ ਜਵਾਬ ਫਤਿਹ 'ਚ ਦੇਣਾ। ਸਾਰੇ ਸੰਗਤ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।
ਸੈਂਟਰ ਜਾਓ ਨਾ। ਇੱਕ ਸੈਕਿੰਡ।
ਫੋਟੋ ਕਰ ਲਓ ਯਾਰ।
ਖੁਸ਼ ਵੇਖ ਉਧਰ।
ਭਾਈ ਵੇਖ ਕੇ ਜੀ।
ਬੜੀ ਕੈਮਰੇ।
ਸਾਹਮਣੇ ਦੇਖੋ।
ਓਕੇ, ਆ ਜਾਓ।
ਇਹਨਾਂ ਦਾ ਬਰਥਡੇ ਜੀ।
ਮੇਰਾ ਨਾਮ ਹਰਜੋਤ ਸਿੰਘ ਖਾਲਸਾ ਜੀ। ਮੈਂ ਖਾਲਸਾ ਬਲੱਡ ਡੋਨੇਟ ਯੂਨਿਟੀ ਦੇ ਨਾਲ 2009 ਤੋਂ ਜੁੜਿਆ ਹੋਇਆ ਹਾਂ। ਬਤੌਰ ਇਸ ਟਾਈਮ ਮੈਂ ਸੁਸਾਇਟੀ ਦੇ ਵਿੱਚ ਕੈਸ਼ੀਅਰ ਦੀ ਸੇਵਾ ਨਿਭਾ ਰਿਹਾ ਅਤੇ ਸਾਡੀ ਸੰਸਥਾ ਵੱਲੋਂ ਹਰ ਮਹੀਨੇ ਦੇ ਕੋਈ ਦੋ ਤਿੰਨ ਕੈਂਪ ਜਿਹੜੇ ਨੇ ਔਰਗਨਾਈਜ਼ ਕੀਤੇ ਜਾਂਦੇ ਨੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ, ਪਿੰਡਾਂ ਵਿੱਚ, ਕਿਸੇ ਕੀਰਤਨ ਸਮਾਗਮ ਦੇ ਵਿੱਚ, ਕਿਸੇ ਮੇਲੇ ਦੇ ਵਿੱਚ ਜਾਂ ਕਿਸੇ ਵੀ NGO ਦੇ ਨਾਲ ਰਲ ਕੇ ਜਾਂ ਕਿਸੇ ਵੀ ਸੰਸਥਾ ਦੇ ਨਾਲ ਰਲ ਕੇ ਅਸੀਂ, ਜਿਸ ਤਰ੍ਹਾਂ ਕੋਈ ਵਾਤਾਵਰਨ ਸੁਸਾਇਟੀਆਂ ਨੇ, ਉਹ ਬਲੱਡ ਡੋਨੇਸ਼ਨ ਕੈਂਪ ਵੀ ਸਾਨੂੰ ਕਹਿੰਦੇ ਨੇ ਵੀ ਇੱਥੇ ਸਾਡੀ ਜਗ੍ਹਾ 'ਤੇ ਔਰਗਨਾਈਜ਼ ਕਰੋ, ਸਾਡੇ ਜਿਹੜੇ ਵਲੰਟੀਅਰ ਨੇ ਉਹ ਬਲੱਡ ਡੋਨੇਟ ਕਰਨਾ ਚਾਹੁੰਦੇ ਨੇ। ਸੋ ਅਸੀਂ ਉੱਥੇ ਜਾ ਕੇ ਬਲੱਡ ਕੈਂਪ ਜਿਹੜੇ ਨੇ ਉਹ ਲਗਾਉਂਦੇ ਹਾਂ। ਔਰ ਸਾਡੀ ਸੰਸਥਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਲੋੜਵੰਦ ਨੂੰ ਜਿਹਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ ਅਤੇ ਅਸੀਂ ਉਹਨਾਂ ਨੂੰ ਬਲੱਡ ਮੁਹੱਈਆ ਕਰਵਾਉਂਦੇ ਹਾਂ। ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਵਾ ਥੈਲਾਸੀਮੀਆ ਦੇ ਬੱਚੇ, ਉਹਨਾਂ ਨੂੰ ਜਿਹੜਾ ਇਹ ਬਲੱਡ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਮੁਹੱਈਆ ਕਰਵਾਇਆ ਜਾਂਦਾ ਹੈ। ਅਗਰ ਬਲੱਡ ਬੈਂਕ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜੂਨ ਜੁਲਾਈ ਦੇ ਗਰਮੀਆਂ ਦੇ ਮਹੀਨੇ ਚੱਲ ਰਹੇ ਨੇ, ਇਹਨਾਂ ਨੂੰ ਦੇਖਦੇ ਹੋਏ ਬਲੱਡ ਦੀ ਜਿਹੜੀ ਆ ਵੀ ਬਹੁਤ ਜ਼ਿਆਦਾ ਸ਼ੋਰਟੇਜ ਰਹਿੰਦੀ ਨੇ ਅਤੇ ਅਸੀਂ ਆਪਣੇ ਵਲੰਟੀਅਰ ਨੂੰ ਕਾਲ ਕਰਕੇ ਮੌਕੇ 'ਤੇ ਭੇਜ ਕੇ ਡੋਨਰ ਨੂੰ ਉਹਨਾਂ ਦੇ ਜਿਹੜੀ ਆ ਵੀ ਬਲੱਡ ਦੀ ਜਿਹੜੀ ਪੂਰਤੀ ਨੂੰ ਪੂਰਾ ਕੀਤਾ ਜਾਂਦਾ ਹੈ। ਇਸ ਤਰ੍ਹਾਂ ਹੀ ਬੇਬੇ ਨਾਨਕੀ ਵਾਰਡ ਦੇ ਵਿੱਚ ਗਰਭਵਤੀ ਔਰਤਾਂ ਨੂੰ ਜਿਹੜਾ ਬਲੱਡ ਮੁਹੱਈਆ ਕਰਵਾਇਆ ਜਾਂਦਾ ਹੈ। ਸੋ ਸਮ ਟਾਈਮ ਕਿ ਜੀ ਇਸ ਤਰ੍ਹਾਂ ਹੋ ਜਾਂਦਾ ਹੈ ਵੀ ਕਈ ਵਾਰੀ ਨੈਗੇਟਿਵ ਗਰੁੱਪ ਜਿਹੜੇ ਨੇ ਉਹ ਨਹੀਂ ਬਲੱਡ ਬੈਂਕ ਦੇ ਵਿੱਚ ਮੌਜੂਦ ਹੁੰਦੇ ਅਤੇ ਬੜੇ ਰੇਅਰ ਗਰੁੱਪ ਹੁੰਦੇ ਨੇ, ਅਤੇ ਇਸ ਕਰਕੇ ਸਾਡੇ ਕੋਲ ਲਿਸਟਾਂ ਹੁੰਦੀਆਂ ਨੇ ਨੈਗੇਟਿਵ ਗਰੁੱਪ ਦੇ ਡੋਨਰਸ ਦੀਆਂ। ਔਰ ਬੜੇ ਨੌਜਵਾਨਾਂ 'ਚ ਉਤਸ਼ਾਹ ਵੀ ਹੈ ਵੀ ਉਹਨਾਂ ਨੂੰ ਜਦੋਂ ਕਾਲ ਜਾਂਦੀ ਹੈ, ਚਾਹੇ ਉਹ ਕਿਸੇ ਫੰਕਸ਼ਨ 'ਤੇ ਆਉਣ, ਚਾਹੇ ਆਪਣੀ ਜੋਬ 'ਤੇ ਆਉਣ, ਚਾਹੇ ਮਾਰਕੀਟਿੰਗ ਕਰਦੇ ਹੋਣ, ਚਾਹੇ ਆਫਿਸ ਜੋਬ ਹੋਵੇ, ਉਹਨਾਂ ਨੂੰ ਅਗਰ ਕਾਲ ਜਾਂਦੀ ਹੈ, ਉਹਨਾਂ ਨੂੰ ਪ੍ਰੋਬਲਮ ਦੱਸੀ ਜਾਂਦੀ ਹੈ, ਐਮਰਜੈਂਸੀ ਦੱਸੀ ਜਾਂਦੀ ਹੈ, ਅਤੇ ਉਹ ਆਪਣੇ ਕੰਮ ਛੱਡ ਕੇ, ਆਪਣੀਆਂ ਨੌਕਰੀਆਂ ਛੱਡ ਕੇ, ਆਪਣੀ ਛੁੱਟੀ ਲੈ ਕੇ ਅਤੇ ਉਸੇ ਵੇਲੇ ਬਲੱਡ ਬੈਂਕ ਦੇ ਵਿੱਚ, ਜਿਸ ਵੀ ਹਸਪਤਾਲ ਦੇ ਵਿੱਚ ਜ਼ਰੂਰਤ ਹੁੰਦੀ ਹੈ, ਉੱਥੇ ਪਹੁੰਚ ਕੇ ਜਿਹੜਾ ਵਾ ਵੀ ਆਪਣਾ ਬਲੱਡ ਡੋਨੇਟ ਕਰਕੇ ਕਿਸੇ ਦੀ ਜਾਨ ਬਚਾਉਂਦੇ ਨੇ। ਸੋ ਮੇਰੀ ਨੌਜਵਾਨਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਸਭ ਨੂੰ, ਯੂਥ ਨੂੰ ਇਹੀ ਅਪੀਲ ਕਰਦਾ ਆਪਣੀ ਸੁਸਾਇਟੀ ਵੱਲੋਂ ਵੀ ਵੱਧ ਚੜ੍ਹ ਕੇ ਖੂਨਦਾਨ ਕਰਿਆ ਕਰੋ। ਹਰ 3 ਤੋਂ 4 ਮਹੀਨੇ ਬਾਅਦ ਤੰਦਰੁਸਤ ਵਿਅਕਤੀ ਖੂਨਦਾਨ ਕਰ ਸਕਦਾ ਹੈ। ਸੋ ਖੂਨਦਾਨ ਕਰਨ ਦੇ ਨਾਲ ਸਾਡੇ ਸਰੀਰ ਨੂੰ ਇੱਕ ਤੰਦਰੁਸਤੀ ਮਿਲਦੀ ਹੈ। ਸਾਨੂੰ ਜੋ ਵੀ ਅਗਰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਾਨੂੰ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ, ਜਿਹੜੇ ਟੈਸਟ ਹੁੰਦੇ ਨੇ, ਉਹ ਟੈਸਟਾਂ ਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਹੈ, ਕਿਉਂਕਿ ਅਸੀਂ ਨੋਰਮਲੀ ਕਦੀ ਵੀ ਘਰ ਬੈਠੇ ਸਾਨੂੰ ਕਦੀ ਮਨ 'ਚ ਨਹੀਂ ਆਉਂਦਾ ਵੀ ਚਲੋ ਮੈਂ ਜਾ ਕੇ ਕਿਤੇ ਲੈਬ ਤੋਂ ਆਪਣੇ ਟੈਸਟ ਕਰਵਾ ਲਵਾਂ। ਪਰ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ ਤੇ ਅਸੀਂ ਜਿਹੜੇ ਸਾਡੇ ਬੋਡੀ ਦੇ ਟੈਸਟ ਹੁੰਦੇ ਨੇ, ਸਾਨੂੰ ਇਹ ਪਤਾ ਚੱਲ ਜਾਂਦਾ ਵੀ ਸਾਡੇ ਸਰੀਰ ਨੂੰ ਕੋਈ ਪ੍ਰੋਬਲਮ ਹੈਗੀ ਆ ਜਾਂ ਨਹੀਂ ਹੈਗੀ। ਸੋ ਇਸ ਕਰਕੇ ਜਿਹੜੇ ਵੀਰ ਨਸ਼ਿਆਂ ਵਿੱਚ ਪਏ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਵੀ ਨਸ਼ੇ ਤਿਆਗੋ ਅਤੇ ਖੂਨਦਾਨ ਕਰਕੇ ਆਪਣੀ ਜ਼ਿੰਦਗੀ ਨੂੰ ਇੱਕ ਚੰਗਾ ਰਾਹ ਦਿਓ ਅਤੇ ਕਿਸੇ ਆਪਣੀ ਜ਼ਿੰਦਗੀ ਨੂੰ ਵੀ ਬਚਾਓਗੇ ਖੂਨਦਾਨ ਕਰਕੇ ਅਤੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਵੀ ਬਚਾਓਗੇ। ਸੋ ਅਪੀਲ ਕਰਦੇ ਹਾਂ ਵੀ ਬੇਨਤੀ ਨੂੰ ਪ੍ਰਵਾਨ ਕਰੋ। ਪੰਜਾਬ 'ਚ ਜਿਹੜੇ ਨਸ਼ੇ ਵੱਧ ਰਹੇ ਨੇ, ਬਹੁਤ ਜ਼ਿਆਦਾ ਨਸ਼ੇ ਘਟ ਗਏ ਨੇ।
ਨਸ਼ੇ ਕਰ ਵੀ ਰਹੇ ਨੇ ਲੋਕੀ, ਘਟ ਵੀ ਗਏ ਨੇ। ਮੈਂ ਇਹ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਕਹਿ ਲਓ ਜਾਂ ਕੁਝ ਵੀ ਕਹਿ ਲਓ, ਕੋਈ ਸੰਸਥਾ ਵੀ ਕੰਮ ਕਰ ਰਹੀਆਂ ਨੇ, ਨਸ਼ੇ ਛੁਡਾ ਰਹੀਆਂ ਨੇ, ਪਰ ਨੌਜਵਾਨਾਂ ਨੂੰ ਆਪ ਵੀ ਥੋੜ੍ਹਾ ਜਿਹਾ ਹੰਭਲਾ ਮਾਰਨਾ ਪਏਗਾ ਇਸ ਚੀਜ਼ ਨੂੰ ਦੂਰ ਕਰਕੇ, ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਆਏ ਹਾਂ ਅਤੇ ਸਾਨੂੰ ਇੱਕ ਚੰਗਾ ਆਪਣਾ ਨਾਮ ਬਣਾਉਣ ਦੀ ਲੋੜ ਆ। ਕੋਈ ਦੇਸ਼ ਭਗਤ ਬਣਦਾ ਏ, ਕੋਈ ਸਮਾਜ ਸੇਵਕ ਬਣਦਾ ਏ। ਸੋ ਇਸ ਕਰਕੇ ਆਪਣੇ ਨਾਮ ਨੂੰ ਰੋਸ਼ਨ ਕਰੋ ਚੰਗੇ ਕੰਮਾਂ ਕਰਕੇ, ਨਾ ਕਿ ਬੁਰੇ ਕੰਮਾਂ ਕਰਕੇ। ਬਹੁਤ ਬਹੁਤ ਧੰਨਵਾਦ ਜੀ।
ਜੀ।
ਸਰ, ਆਪਣਾ ਨਾਮ ਬੋਲ ਕੇ ਜੀ।
ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ ਜੀ। ਅੱਜ ਦਾ ਜੋ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਸ਼੍ਰੀਮਤੀ ਪਾਰਵਤੀ ਦੇਵੀ ਹਸਪੀਟਲ ਦੇ ਵਿੱਚ ਜਿਹੜਾ ਲਗਾਇਆ ਗਿਆ, ਇਸ ਬਲੱਡ ਬੈਂਕ ਨੂੰ ਅੱਜ 3 ਸਾਲ ਹੋ ਗਏ ਨੇ ਔਰ ਇਹਨਾਂ ਨੇ ਅੱਜ ਜਿਹੜਾ ਗੁਰੂ ਸਾਹਿਬ ਦਾ ਆਸਰਾ ਲੈ ਕੇ ਪਹਿਲਾਂ ਗੁਰੂ ਸਾਹਿਬ ਦੇ ਚਰਨ ਪਵਾਏ, ਪਾਠ ਉਪਰੰਤ ਜਿਹੜਾ ਬਲੱਡ ਕੈਂਪ ਸਟਾਰਟ ਕੀਤਾ। ਸੋ ਮੈਂ ਇਸ ਸੰਸਥਾ ਨੂੰ ਔਰ ਜਗਪ੍ਰੀਤ ਧਾਮੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜੇ ਇਸ ਜਿਹੜੀ ਬਲੱਡ ਬੈਂਕ ਨੂੰ 3 ਸਾਲ ਪੂਰੇ ਹੋ ਚੁੱਕੇ ਨੇ। ਔਰ ਮੈਂ ਬੇਨਤੀ ਕਰਾਂਗਾ ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਕਿ ਜਿਹੜਾ ਖੂਨਦਾਨ ਉਹ ਮਹਾਂਦਾਨ ਹੈ, ਸਾਰਿਆਂ ਨੂੰ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ ਹੈ ਤਾਂ ਕਿ ਲੋੜਵੰਦ, ਰੋਡ ਸਾਈਡ ਐਕਸੀਡੈਂਟ, ਗਰਭਵਤੀ ਮਹਿਲਾਵਾਂ, ਥੈਲਾਸੀਮੀਆ ਪੀੜਤ ਬੱਚੇ ਜਿਹੜੇ, ਉਹਨਾਂ ਨੂੰ ਜਿਹੜਾ ਹੈ ਬਲੱਡ ਜਿਹੜਾ ਫ੍ਰੀ ਵਿੱਚ ਪ੍ਰੋਵਾਈਡ ਕਰਾਇਆ ਜਾਂਦਾ ਥੈਲਾਸੀਮੀਆ ਪੀੜਤ ਬੱਚਿਆਂ ਨੂੰ। ਔਰ ਮੈਂ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਨੌਜਵਾਨ ਆ ਕੇ ਇਸ ਕੈਂਪ ਦੇ ਵਿੱਚ ਹਿੱਸਾ ਬਣਨ ਤੇ ਵੱਧ ਤੋਂ ਵੱਧ ਖੂਨਦਾਨ ਕਰਨ। ਖੂਨਦਾਨ ਮਹਾਂਦਾਨ ਹੈ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।